ਵੈਲਫੇਅਰ ਸੁਸਾਇਟੀ, ਅਸੀਂ ਪਿਛਲੇ 15 ਸਾਲਾਂ ਤੋਂ ਹਮੇਸ਼ਾ ਸ਼ਹੀਦ ਸੁਖਦੇਵ ਜੀ ਦੀ ਯਾਦ 'ਚ ਹਰ ਸਾਲ ਪ੍ਰੋਗਰਾਮ ਕਰਾਉਂਦੇ ਆਏ ਹਾਂ। ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਹਰ ਸਾਲ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ, ਤੁਹਾਨੂੰ ਉਦੋਂ ਨਹੀਂ ਯਾਦ ਆਇਆ ਕਿ ਫਰਜ਼ੀ ਕੌਣ ਹੈ, ਨਕਲੀ ਕੌਣ ਹੈ, ਅਸਲੀ ਕੌਣ ਹੈ? ਮੈਨੂੰ ਤਾਂ 10 ਸਾਲ ਹੋ ਗਏ ਕਹਿੰਦਿਆਂ ਨੂੰ ਕਿ ਅਸ਼ੋਕ ਥਾਪਰ ਦਾ ਸ਼ਹੀਦ ਸੁਖਦੇਵ ਦੇ ਪਰਿਵਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇੱਥੇ ਇਨਕੁਆਰੀਆਂ ਵੀ ਚੱਲੀਆਂ, 2022 'ਚ ਵੀ ਇੱਥੇ ਇਨਕੁਆਰੀ ਚੱਲੀ, ਮਿਲਿਆ ਤੇ ਮਿਲਿਆ ਕਿ ਮੈਨੂੰ ਲੋਲੀਪੌਪ। ਜਦਕਿ ਜ਼ਿਲ੍ਹਾ ਪ੍ਰਸ਼ਾਸਨ ਕੋਲੇ, ਚਾਹੇ ਉਹ ਲੁਧਿਆਣੇ ਦਾ ਹੈ, ਚਾਹੇ ਖਟਕੜ ਕਲਾਂ ਦਾ ਹੈ, ਚਾਹੇ ਫਿਰੋਜ਼ਪੁਰ ਦਾ ਹੈ, RTI ਦੀ ਕਾਪੀਆਂ ਮੇਰੇ ਕੋਲ ਪਈਆਂ। ਮੈਂ ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਉਹ ਵੀ ਜਾਣੂ ਕਰਾਊਂਗਾ ਕਿ ਉਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਜੀ ਮੇਰੇ ਕੋਲ ਭਗਤ ਸਿੰਘ ਔਰ ਸੁਖਦੇਵ ਦੇ ਵਾਰਸਾਂ ਦਾ ਰਿਕਾਰਡ ਨਹੀਂ ਹੈ। ਅਗਰ ਤੁਹਾਡੇ ਕੋਲ ਰਿਕਾਰਡ ਨਹੀਂ ਹੈ, ਕਿਆ ਉਹ ਸਰਕਾਰ ਦਾ ਰਿਸ਼ਤੇਦਾਰ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਰਿਸ਼ਤੇਦਾਰ ਹੈ, ਜਿਨ੍ਹਾਂ ਨੂੰ ਤੁਸੀਂ ਸਨਮਾਨ ਕਰਦੇ ਹੋ ਸਟੇਜਾਂ ਤੇ ਬੁਲਾ ਬੁਲਾ ਕੇ? ਉਹ ਕਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਅਵਾਰਡ ਲਿਆ ਆ? ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੱਸੇ ਨਾ। ਉਸ ਮੌਕੇ ਦਾ ਜਿਹੜਾ ਇੱਥੇ ਜ਼ਿਲ੍ਹਾ ਅਧਿਕਾਰੀ ਬੈਠਾ ਸੀ, ਜ਼ਿਲ੍ਹਾ ਡਿਪਟੀ ਕਮਿਸ਼ਨਰ ਜਿਹੜਾ ਬੈਠਾ ਸੀ, ਉਹਨੇ ਕਿੱਦਾਂ ਅਸ਼ੋਕ ਥਾਪਰ ਦਾ ਨਾਮ ਪਾ ਕੇ ਨਰਿੰਦਰ ਭਾਈ ਮੋਦੀ ਜੀ ਤੋਂ, ਪ੍ਰਧਾਨ ਮੰਤਰੀ ਜੀ ਤੋਂ ਅਵਾਰਡ ਦਵਾ ਦਿੱਤਾ? 24 ਤਰੀਕ ਨੂੰ ਮੈਂ ਇੱਥੇ ਡੀਸੀ ਦਫ਼ਤਰ ਦੇ ਬਾਹਰ ਕੁਰਸੀਆਂ ਡਾਹੂੰਗਾ, ਇੱਕ ਕੁਰਸੀ ਤੇ ਆਪ ਬੈਠੂੰਗਾ, ਇੱਕ ਕੁਰਸੀ ਤੇ ਅਸ਼ੋਕ ਥਾਪਰ ਆਵੇ, ਇੱਕ ਤੇ ਉਹਦਾ ਮੁੰਡਾ ਆਵੇ ਤ੍ਰਿਭੁਵਨ ਥਾਪਰ, ਕਾਗਜ਼ ਪੱਤਰ ਲੈ ਕੇ ਇੱਥੇ ਸਾਬਤ ਕਰੇ ਡੀਸੀ ਆਫਿਸ ਦੇ ਬਾਹਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਹਾਂ।
ਇਹਦੇ ਵਿੱਚ ਇਹਨਾਂ ਨੂੰ ਇਹ ਮੰਗਿਆ ਗਿਆ ਸੀ ਕਿ ਜਿਹੜੇ ਤੁਹਾਡੇ ਕੋਲ ਲੀਗਲ ਡਾਕੂਮੈਂਟਸ ਹੈਗੇ, ਉਹ ਪ੍ਰੋਡਿਊਸ ਕਰੋ। ਇਹਨਾਂ ਨੇ ਉਸ ਟਾਈਮ ਹਾਈ ਕੋਰਟ ਦੇ ਵਿੱਚ ਕਿਉਂ ਨਹੀਂ ਪ੍ਰੋਡਿਊਸ ਕੀਤੇ? ਸਾਡਾ ਤਾਂ ਸਵਾਲ ਇਹ ਹੈ ਕਿ ਤੁਸੀਂ ਜਾ ਕੇ ਪੰਜ ਸੱਤ ਸ਼ਹੀਦ ਪਰਿਵਾਰਾਂ ਨੂੰ ਤੁਸੀਂ ਆਪਣੇ ਨਾਲ ਖੜਾ ਕੇ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ। ਸ਼ਹੀਦ ਸੁਖਦੇਵ ਜੀ ਦੇ ਬੜੇ ਪ੍ਰੋਗਰਾਮ ਹੁੰਦੇ ਆ, ਭਗਤ ਸਿੰਘ ਜੀ ਦੇ ਬਹੁਤ ਪ੍ਰੋਗਰਾਮ ਹੁੰਦੇ ਆ। ਕਿਆ ਆਪਾਂ ਇੱਕ ਪ੍ਰੋਗਰਾਮ ਕਰਾ ਕੇ ਉਹਨਾਂ ਦੇ ਵਾਰਿਸ ਕਹਿਲਾਵਾਂਗੇ? ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਸ਼ਹੀਦ ਸੁਖਦੇਵ ਜੀ ਦੇ ਪ੍ਰਤੀ ਕਰ ਰਹੇ ਹਾਂ। ਸਾਨੂੰ ਇਹਦੇ ਵਿੱਚ ਨਾ ਕੋਈ ਸਰਕਾਰ ਤੋਂ ਕੋਈ ਬੈਨੀਫਿਟ ਚਾਹੀਦਾ, ਸਾਨੂੰ ਤਾਂ ਉਹਨਾਂ ਦਾ ਮਾਨ ਸਨਮਾਨ ਚਾਹੀਦਾ। ਇਸ ਕਰਕੇ ਇਹ ਫਾਲਸ ਲੋਕ ਨੇ, ਇਹ ਕੁਝ ਸ਼ਰਾਰਤੀ ਅਨਸਰ ਨੇ, ਜਿਹੜਾ ਕਿ ਉਹਨਾਂ ਵੱਲੋਂ ਫੰਡ ਇਕੱਠੇ ਕਰਦੇ, ਲੋਕਾਂ ਵੱਲੋਂ ਪ੍ਰੋਗਰਾਮ ਕਰਨਾ। ਵਿਸ਼ਾਲ ਨਈਅਰ ਨੂੰ ਇੱਕ ਸਵਾਲ ਹੈ, ਉਹਦਾ ਪਰਸਨਲ ਕਾਰੋਬਾਰ ਕੀ ਹੈ? ਮੈਂ ਪੁੱਛੂੰਗਾ, ਮੈਨੂੰ ਅੱਜ ਹੀ ਸਵੇਰੇ ਪਤਾ ਲੱਗਿਆ ਕਿ ਨਾ ਉਹਦਾ ਕੋਈ ਕਾਰੋਬਾਰ ਹੈ। ਉਹਦੇ ਫਾਦਰ ਸਾਹਿਬ ਸੀ ਸ਼੍ਰੀ ਵਿਨੋਦ ਜੀ, ਜਿਹੜੇ ਕਿ ਸਵਰਗਵਾਸ ਹੋ ਗਿਆ, ਉਹ ਇੱਕ ਕਿੰਗਫਿਸ਼ਰ ਦੀ ਦੁਕਾਨ ਤੇ ਕੰਮ ਕਰ, ਜਿਹੜੀ ਸ਼ਰਾਬ ਦੀ। ਕਿਆ ਸ਼ਹੀਦ ਦਾ ਕੋਈ ਵਾਰਸ ਹੋਊਗਾ ਜਿਹੜਾ ਕਿ ਸ਼ਰਾਬ ਦੇ ਠੇਕੇ ਤੇ ਕੰਮ ਕਰੂਗਾ?
ਸ਼ਹੀਦ ਸੁਖਦੇਵ ਦਾ ਵਾਰਸ ਹੋਣ ਦਾ ਦਾਅਵਾ ਕਰਦਿਆਂ ਵਿਸ਼ਾਲ ਨਈਅਰ ਨੇ ਅਸ਼ੋਕ ਥਾਪਰ ਤੇ ਉਸਦੇ ਬੇਟੇ ਉੱਪਰ ਕਈ ਗੰਭੀਰ ਦੋਸ਼ ਲਗਾਏ ਹਨ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪੂਰੇ ਦੇਸ਼ ਦੇ ਵਿੱਚੋਂ 10 ਸ਼ਹੀਦ ਪਰਿਵਾਰਾਂ ਦੇ ਵਾਰਸ ਨੂੰ ਬੁਲਾ ਕੇ ਅੱਜ ਸ਼ਹੀਦ ਸੁਖਦੇਵ ਥਾਪਰ ਦੇ ਜਨਮ ਸਥਾਨ ਤੇ ਨਤਮਸਤਕ ਹੋਣਾ ਸੀ, ਮਗਰ ਉਹਨਾਂ ਨੇ ਦੋਸ਼ ਲਗਾਏ ਹਨ ਕਿ ਅਸ਼ੋਕ ਥਾਪਰ ਅਤੇ ਉਹਨਾਂ ਦੇ ਬੇਟੇ ਨੇ ਉਹਨਾਂ ਦੇ ਜਨਮ ਸਥਾਨ ਤੇ ਤਾਲੇ ਲਗਾਏ ਹੋਏ ਹਨ ਅਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਨੇ ਲੁਧਿਆਣਾ ਡੀਸੀ ਨੂੰ ਆਪਣੀ ਸ਼ਿਕਾਇਤ ਦਿੱਤੀ ਸੀ, ਮਗਰ ਸੁਣਵਾਈ ਨਹੀਂ ਹੋ ਰਹੀ, ਸਿਰਫ ਜਾਂਚ ਦਾ ਆਸ਼ਵਾਸਨ ਦਿੱਤਾ ਜਾ ਰਿਹਾ। ਉੱਥੇ ਦੂਜੇ ਪਾਸੇ ਅਸ਼ੋਕ ਥਾਪਰ ਤੇ ਉਸਦੇ ਬੇਟੇ ਨੇ ਇਹ ਸਾਰੇ ਹੀ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਉਹਨਾਂ ਨੇ ਕਿਹਾ ਕਿ ਜੋ ਉਹਨਾਂ ਤੇ ਇਲਜ਼ਾਮ ਲਗਾਏ ਗਏ ਹਨ, ਉਹ ਬਿਲਕੁਲ ਬੇਬੁਨਿਆਦ ਹਨ।
ਦੇ ਵੈਲਫੇਅਰ ਸੁਸਾਇਟੀ, ਅਸੀਂ ਪਿਛਲੇ 15 ਸਾਲਾਂ ਤੋਂ ਹਮੇਸ਼ਾ ਸ਼ਹੀਦ ਸੁਖਦੇਵ ਜੀ ਦੀ ਯਾਦ 'ਚ ਹਰ ਸਾਲ ਪ੍ਰੋਗਰਾਮ ਕਰਾਉਂਦੇ ਆਏ ਹਾਂ। ਮੈਂ ਸਰਕਾਰਾਂ ਨੂੰ ਪੁੱਛਣਾ ਚਾਹੁੰਦਾ ਕਿ ਹਰ ਸਾਲ ਅਸੀਂ ਪ੍ਰੋਗਰਾਮ ਕਰਾਉਂਦੇ ਹਾਂ, ਤੇ ਤੁਹਾਨੂੰ ਉਦੋਂ ਨਹੀਂ ਯਾਦ ਆਇਆ ਕਿ ਫਰਜ਼ੀ ਕੌਣ ਹੈ, ਨਕਲੀ ਕੌਣ ਹੈ, ਅਸਲੀ ਕੌਣ ਹੈ? ਮੈਨੂੰ ਤਾਂ 10 ਸਾਲ ਹੋ ਗਏ ਕਹਿੰਦਿਆਂ ਨੂੰ ਕਿ ਅਸ਼ੋਕ ਥਾਪਰ ਦਾ ਸ਼ਹੀਦ ਸੁਖਦੇਵ ਦੇ ਪਰਿਵਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇੱਥੇ ਇਨਕੁਆਰੀਆਂ ਵੀ ਚੱਲੀਆਂ, 2022 ਚ ਵੀ ਇੱਥੇ ਇਨਕੁਆਰੀ ਚੱਲੀ, ਮਿਲਿਆ ਤੇ ਮਿਲਿਆ ਕਿ ਮੈਨੂੰ ਲੋਲੀਪੌਪ। 8 ਮਹੀਨੇ ਬਾਅਦ ਕਹਿ ਤਾ ਗਿਆ ਜੀ ਕਿ ਤੁਸੀਂ ਪੁਲਿਸ ਕਮਿਸ਼ਨਰ ਕੋਲ ਜਾਓ, ਇਹ ਪੁਲਿਸ ਕਮਿਸ਼ਨਰ ਦਾ ਮੈਟਰ ਹੈ। ਕਿਉਂ ਜੀ? ਕਿਆ ਸ਼ਹੀਦ ਸੁਖਦੇਵ ਜੀ ਦੇ ਵਾਰਸਾਂ ਦਾ ਸੱਚ ਔਰ ਅਸਲੀ ਦਾ ਜਿਹੜਾ ਫਰਜ਼ੀਵਾੜਾ ਹੈ, ਉਹ ਜ਼ਿਲ੍ਹਾ ਪ੍ਰਸ਼ਾਸਨ ਕਰੇਗਾ ਕਿ ਪੁਲਿਸ ਕਮਿਸ਼ਨਰ ਮਿਲੇਗਾ? ਦੋ ਵਾਰ ਮੈਂ ਇੱਥੇ ਧਰਨੇ ਤੇ ਬੈਠਾ ਰਿਹਾ, ਭੁੱਖ ਹੜਤਾਲ ਤੇ ਬੈਠਾ ਰਿਹਾ। ਡੀਸੀ ਰਾਹੁਲ ਝਾਬਾ, ਏਡੀਸੀ ਰਾਹੁਲ ਝਾਬਾ ਔਰ ਐਸਡੀਐਮ ਈਸਟ ਗੁਰਸਿਮਰਨ ਸਿੰਘ ਮੰਡ ਨੇ ਮੈਨੂੰ ਦਿੱਤਾ ਕਿ ਸਿਰਫ ਲੋਲੀਪੌਪ। ਜਦੋਂ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਆ ਕੇ ਲੋਲੀਪੌਪ ਦਿੱਤੇ, ਪਤਾਸੇ ਵੰਡੇ, ਜਦ ਕਿ ਜ਼ਿਲ੍ਹਾ ਪ੍ਰਸ਼ਾਸਨ ਕੋਲੇ, ਚਾਹੇ ਉਹ ਲੁਧਿਆਣੇ ਦਾ ਹੈ, ਚਾਹੇ ਖਟਕੜ ਕਲਾਂ ਦਾ ਹੈ, ਚਾਹੇ ਫਿਰੋਜ਼ਪੁਰ ਦਾ ਹੈ, ਆਰਟੀਆਈ ਦੀ ਕਾਪੀਆਂ ਮੇਰੇ ਕੋਲ ਪਈਆਂ। ਮੈਂ ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ ਤੁਹਾਨੂੰ ਉਹ ਵੀ ਜਾਣੂ ਕਰਾਊਂਗਾ ਕਿ ਉਹਦੇ 'ਚ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਜੀ ਮੇਰੇ ਕੋਲ ਭਗਤ ਸਿੰਘ ਔਰ ਸੁਖਦੇਵ ਦੇ ਵਾਰਸਾਂ ਦਾ ਰਿਕਾਰਡ ਨਹੀਂ ਹੈ। ਅਗਰ ਤੁਹਾਡੇ ਕੋਲ ਰਿਕਾਰਡ ਨਹੀਂ ਹੈ, ਕਿਆ ਉਹ ਸਰਕਾਰ ਦਾ ਰਿਸ਼ਤੇਦਾਰ ਹੈ, ਜ਼ਿਲ੍ਹਾ ਪ੍ਰਸ਼ਾਸਨ ਦਾ ਰਿਸ਼ਤੇਦਾਰ ਹੈ, ਜਿਨ੍ਹਾਂ ਨੂੰ ਤੁਸੀਂ ਸਨਮਾਨ ਕਰਦੇ ਹੋ ਸਟੇਜਾਂ ਤੇ ਬੁਲਾ ਬੁਲਾ ਕੇ? ਉਹ ਕਿੱਦਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਅਵਾਰਡ ਲਿਆ ਆ? ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੱਸੇ ਨਾ। ਉਸ ਮੌਕੇ ਦਾ ਜਿਹੜਾ ਇੱਥੇ ਜ਼ਿਲ੍ਹਾ ਅਧਿਕਾਰੀ ਬੈਠਾ ਸੀ, ਜ਼ਿਲ੍ਹਾ ਡਿਪਟੀ ਕਮਿਸ਼ਨਰ ਜਿਹੜਾ ਬੈਠਾ ਸੀ, ਉਹਨੇ ਕਿੱਦਾਂ ਅਸ਼ੋਕ ਥਾਪਰ ਦਾ ਨਾਮ ਪਾ ਕੇ ਨਰਿੰਦਰ ਭਾਈ ਮੋਦੀ ਜੀ ਤੋਂ, ਪ੍ਰਧਾਨ ਮੰਤਰੀ ਜੀ ਤੋਂ ਅਵਾਰਡ ਦਵਾ ਦਿੱਤਾ? ਅੱਜ ਅਸੀਂ ਨਤਮਸਤਕ ਹੋਣ ਜਾ ਰਹੇ ਸੀਗੇ, ਠੀਕ ਹੈ ਜੀ, ਉਹ ਜਦ ਕਿ ਉਹ ਜਗ੍ਹਾ ਪੰਜਾਬ ਸਰਕਾਰ ਨੂੰ ਸਮਰਪਿਤ ਹੈ ਔਰ ਉਹ ਮਕਾਨ ਸੁਰੱਖਿਅਤ ਘੋਸ਼ਿਤ ਕੀਤਾ ਗਿਆ ਹੈ। ਉਸ ਨੋਟੀਫਿਕੇਸ਼ਨ ਦੀ ਕਾਪੀ 'ਚ ਮੇਰੇ ਨਾਨਾ ਜੀ ਦਾ ਨਾਮ ਹੈ ਪ੍ਰਕਾਸ਼ ਚੰਦ ਥਾਪਰ। ਮੇਰੇ ਨਾਨਾ ਜੀ ਹੈ ਜੀ ਪ੍ਰਕਾਸ਼ ਚੰਦ ਥਾਪਰ। ਸੀਐਮ ਸਾਹਿਬ ਨੇ ਇਹ ਕਹਿੰਦੇ ਜੀ ਕਿ ਅਸੀਂ ਸੁਖਦੇਵ ਜੀ ਦੇ ਰਾਹ ਨੂੰ ਉੱਥੇ ਧਰਨਾ ਲਾਉਣ ਗਏ ਸੀ। ਮੈਂ ਅਸ਼ੋਕ ਥਾਪਰ ਜੀ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਤਾਂ ਆਪਣੀਆਂ ਉੱਥੇ ਅੱਠ ਪ੍ਰਾਪਰਟੀਆਂ ਨੇ, ਅੱਜ ਤੱਕ ਤੁਸੀਂ ਸੁਖਦੇਵ ਜੀ ਦੇ ਘਰ ਲਈ ਕੀਤਾ ਕੀ ਹੈ?
ਕੀ ਇਤਿਹਾਸ ਤੁਸੀਂ ਕੀਤਾ? ਕਿੰਨੇ ਸ਼ਹੀਦ ਪਰਿਵਾਰਾਂ ਨੂੰ, ਕਿੰਨੇ ਫਰੀਡਮ ਫਾਈਟਰ ਪਰਿਵਾਰਾਂ ਨੂੰ ਤੁਸੀਂ ਅੱਜ ਤੱਕ ਸਨਮਾਨ ਕੀਤਾ? ਮੈਨੂੰ ਇਹ ਤਾਂ ਦੱਸ ਦਿਓ। ਕਿਉਂ ਤੁਸੀਂ ਸੁਖਦੇਵ ਜੀ ਦੇ ਨਾਮ ਤੇ ਰਾਜਨੀਤਿਕ ਰੋਟੀਆਂ ਖਾ ਰਹੇ ਹੋ? ਕਿੰਨੀ ਦੇਰ ਸ਼ਹੀਦ ਦੇ ਨਾਮ ਤੇ ਰੋਟੀਆਂ ਖਾਓਗੇ? ਅਗਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਨਹੀਂ ਹਾਂ, ਮੈਂ ਵਿਸ਼ਾਲ ਨਈਅਰ ਦੋਹਤਾ ਸੁਖਦੇਵ ਦਾ ਨਹੀਂ ਹੈ, ਤੇ ਇਹ ਸਾਰੇ ਪਰਿਵਾਰ ਮੇਰੇ ਕੋਲ ਲੁਧਿਆਣੇ ਕਿੱਦਾਂ ਆ ਗਏ?
चाबी जो है वो रखना चाहिए प्रशासन को।
ਫਿਰ ਜਿਹੜੀ ਉਸ ਘਰ ਦੀ ਜਿਹੜੀ ਚਾਬੀ ਹੈ, ਉਹ ਜ਼ਿਲ੍ਹਾ ਅਧਿਕਾਰੀ ਕੋਲੇ ਹੋਣੀ ਚਾਹੀਦੀ ਹੈ ਔਰ ਉੱਥੇ ਦੇ ਪ੍ਰਸ਼ਾਸਨਿਕ ਅਧਿਕਾਰੀ, ਉਹ ਅਸ਼ੋਕ ਥਾਪਰ ਕੋ ਕਿਵੇਂ ਹੈ?
वो रखते हैं, कोई जाता है तो मना कर।
ਇਹ ਸਾਰੇ ਪਰਿਵਾਰ ਅਸ਼ਫਾਕੁੱਲਾ ਖਾਨ ਜੀ ਦੇ ਪਰਿਵਾਰ ਤੋਂ ਆਏ ਨੇ, ਇਹ ਰਾਜਗੁਰੂ ਜੀ ਦੇ ਨੇ, ਇਹ ਦੁਰਗਾ ਭਾਬੀ ਜੀ ਦੇ ਪਰਿਵਾਰ ਤੋਂ ਨੇ, ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੀ ਦੇ ਪਰਿਵਾਰ ਤੋਂ ਨੇ।
हम लोग जानना चाह रहे हैं।
ਕਿਆ ਅਸੀਂ ਉੱਥੇ ਨਤਮਸਤਕ ਹੋਣ ਜਾਣ ਨਹੀਂ ਜਾ ਸਕਦੇ?
ਸਰ, ਅੱਜ ਡਿਮਾਂਡਸ ਕੀ ਲੈ ਕੇ ਆਏ ਹੋ?
ਸਰ, ਕੱਲ੍ਹ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ, ਆਨਰੇਬਲ ਪੰਜਾਬ ਹਰਿਆਣੇ ਦੇ ਗਵਰਨਰ ਸਾਹਿਬ ਆ ਰਹੇ ਸੀਗੇ। ਇੱਥੋਂ ਕੰਸੈਂਟ ਭੇਜਿਆ ਗਿਆ ਜੀ ਕਿ ਇਹਨਾਂ ਦਾ ਕੋਈ ਡਿਸਪਿਊਟ ਹੈ। ਮੈਨੂੰ ਡਿਸਪਿਊਟ ਤਾਂ ਦੱਸੋ ਨਾ ਕਾਹਦਾ ਹੈ ਜੀ। ਮੈਂ ਤਾਂ ਡਿਸਪਿਊਟ ਹੀ ਨਹੀਂ ਦੱਸ ਪਾ ਰਿਹਾ ਕਿ ਡਿਸਪਿਊਟ ਹੈ ਕਾਹਦਾ। ਅਸ਼ੋਕ ਥਾਪਰ ਨੇ। ਸਵੇਰੇ ਪੁਲਿਸ ਅਫਸਰ ਉੱਥੇ ਗਏ ਨੇ ਜੀ, ਉਹ ਕਹਿੰਦੇ ਜਾਓ ਜਾ ਕੇ ਮੱਥਾ ਟੇਕੋ।
ਡੀਸੀ ਸਾਹਿਬ ਨੂੰ ਤੁਸੀਂ ਮਿਲੇ, ਕੀ ਕਿਹਾ ਤੁਹਾਨੂੰ ਉਹਨਾਂ ਨੇ ਹੁਣ?
ਮੈਨੂੰ ਕਹਿੰਦੇ ਜੀ ਜਾਓ ਜਾ ਕੇ ਮੱਥਾ ਟੇਕੋ ਉੱਥੇ। ਹਾਈ ਕੋਰਟ ਦੇ ਜੱਜ ਸਾਹਿਬ ਉੱਥੇ ਜਾਣ ਨੂੰ ਤਿਆਰ ਬੈਠੇ ਨੇ ਮੱਥਾ ਟੇਕਣ ਨੂੰ। ਕਿਆ ਇਹ ਸਰਕਾਰ ਤੋਂ ਵੱਡਾ ਔਰ ਕਾਨੂੰਨ ਤੋਂ ਵੱਡਾ ਹੋ ਗਿਆ ਕਿਆ ਅਸ਼ੋਕ ਥਾਪਰ? ਉੱਥੇ ਜਾ ਕੇ ਨੌਟੰਕੀਆਂ ਕਰਦਾ ਪ੍ਰਸ਼ਾਸਨ ਸੀਐਮ ਸਾਹਿਬ ਦੀ ਕੋਠੀ ਦੇ ਬਾਹਰ। ਜੇ ਹੈ ਤਾਂ ਮੈਂ ਅੱਜ ਤੁਹਾਨੂੰ ਚੈਲੰਜ ਕਰਦਾ, ਮੈਂ ਇੱਥੇ ਕੁਰਸੀਆਂ ਡਾਹ ਕੇ ਬੈਠੂੰਗਾ 24 ਤਰੀਕ ਨੂੰ।
अब आज उन्होंने 10 दिन का समय दिया है कि
ਠੀਕ ਹੈ ਜੀ, 24 ਤਰੀਕ ਨੂੰ ਮੈਂ ਇੱਥੇ ਡੀਸੀ ਦਫ਼ਤਰ ਦੇ ਬਾਹਰ ਕੁਰਸੀਆਂ ਡਾਹੂੰਗਾ। ਇੱਕ ਕੁਰਸੀ ਤੇ ਆਪ ਬੈਠੂੰਗਾ, ਇੱਕ ਕੁਰਸੀ ਤੇ ਅਸ਼ੋਕ ਥਾਪਰ ਆਵੇ, ਇੱਕ ਤੇ ਉਹਦਾ ਮੁੰਡਾ ਆਵੇ ਤ੍ਰਿਭੁਵਨ ਥਾਪਰ।
10 दिन, 10 दिन, 10 दिन का।
ਕਾਗਜ਼ ਪੱਤਰ ਲੈ ਕੇ ਇੱਥੇ ਸਾਬਤ ਕਰੇ ਡੀਸੀ ਆਫਿਸ ਦੇ ਬਾਹਰ ਮੈਂ ਸੁਖਦੇਵ ਦਾ ਰਿਸ਼ਤੇਦਾਰ ਹਾਂ। ਹਾਂਜੀ ਸਰ, ਸਾਨੂੰ ਤਾਂ ਇਹੀ ਆਸ਼ਵਾਸਨ ਦਿੱਤਾ ਗਿਆ ਕਿ ਤਾਲਾ ਖੋਲ੍ਹ ਦਿੱਤਾ ਗਿਆ। ਦੂਰੋਂ ਦੂਰੋਂ ਲੋਕ ਮਹਾਰਾਸ਼ਟਰ ਤੋਂ, ਬਿਹਾਰ ਤੋਂ, ਯੂਪੀ ਤੋਂ, ਮੱਧ ਪ੍ਰਦੇਸ਼ ਤੋਂ ਲੋਕ ਸਾਡੇ ਪ੍ਰੋਗਰਾਮ ਤੇ ਆਏ ਨੇ, ਆਪਣੇ ਆਪਣੇ ਖਰਚਿਆਂ ਤੇ ਆਏ ਨੇ। ਹਾਂਜੀ, ਸਾਨੂੰ ਅੱਜ ਸੁਣਨ ਨੂੰ ਕੀ ਮਿਲ ਰਿਹਾ? ਤੁਸੀਂ ਫਰਜ਼ੀ ਹੋ।
ਕਹਿੰਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਇੱਕ ਏਐਸਆਈ ਕੋਲ ਆ ਚਾਬੀ ਅੰਦਰਲੀ, ਬਾਹਰਲੇ ਗੇਟ ਦੀ ਸਾਡੇ ਕੋਲ ਆ।
ਮਕਾਨ ਕਿਆ ਇਰੀਗੇਸ਼ਨ ਡਿਪਾਰਟਮੈਂਟ ਨੇ ਉੱਥੇ ਬਣਾਇਆ? ਸੈਰ ਸਪਾਟੇ ਸੱਭਿਆਚਾਰਕ ਮਾਮਲੇ ਦੇ ਅੰਦਰ ਆ ਨਾ, ਨਹਿਰੀ ਵਿਭਾਗ ਦੇ ਅੰਦਰ ਮਕਾਨ ਨਹੀਂ ਹੁੰਦਾ। ਨਹਿਰ ਦੇ ਉੱਤੇ ਮਕਾਨ ਨਹੀਂ ਹੈ ਸੁਖਦੇਵ ਜੀ ਦਾ, ਸ਼ਹਿਰ ਦੇ ਅੰਦਰ ਹੈ।
ਉਹ ਇਹ ਕਹਿ।
ਉਹ ਜੋ ਮਰਜ਼ੀ ਕਹੀ ਜਾਣ, ਉਹ ਤਾਂ ਸੁਖਦੇਵ ਦਾ ਰਿਸ਼ਤੇਦਾਰ ਹੀ ਨਹੀਂ। ਮੈਂ ਤਾਂ ਬਾਰ-ਬਾਰ ਕਹਿ ਰਿਹਾ, ਅਸ਼ੋਕ ਥਾਪਰ ਤੇ ਅਸ਼ੋਕ ਥਾਪਰ ਦਾ ਬੇਟਾ ਤ੍ਰਿਭੁਵਨ ਥਾਪਰ ਸੁਖਦੇਵ ਦਾ ਰਿਸ਼ਤੇਦਾਰ ਨਹੀਂ ਹੈ।
मुझे अशफाकुल्ला खां कहते हैं।
ਸਰ, ਸਾਰੇ ਪਰਿਵਾਰਾਂ ਨੂੰ ਲੈ ਲਓ ਨਾ ਨਾਲ।
मेरे परिवार में काकोरी एक्शन बहुत बड़ी घटना थी ब्रिटिश समय में, उसमें शहीद अशफाकुल्ला खां को पंडित राम प्रसाद बिस्मिल और रोशन सिंह को फांसी हुई थी।
देश की आज़ादी के लिए। मैं शाहजहाँपुर उत्तर प्रदेश से हाजिर हुआ हूँ। विशाल जी अक्सर प्रोग्राम करते रहे हैं शहीद सुखदेव सिंह जी पर और इस पे बहुत से परिवार आज आए हैं। आज हम सब लोग मैडम से यही बात करने आए हैं कि ऐसे ही शहीद परिवार जो चंद्रशेखर आज़ाद का था, उसके भी कुछ लोग लखनऊ में पापन में फर्जी लोग थे। हमने उसका कहा कि फर्जी लोग नहीं आना चाहिए, सही लोग आना चाहिए। और आज हम सब लोग परिवार के लोग आए हैं। मैडम ने 10 दिन का समय कहा है कि हम इसको सॉर्ट आउट करेंगे कि हम सही आदमी को इसका हक दिला पाएँ, जो लोग शहीदों के प्रति सम्मान और अपनी श्रद्धांजलि रखते हैं।
श्री राजगुरु हूँ, मैं महाराष्ट्र पुणे से आया हूँ।
किसके परिवार से?
शहीद, हाँ जी।
किसके परिवार से?
मैं शहीद शिवराम हरि राजगुरु के परिवार से आया हूँ। यहाँ पे कल ये यहाँ के विशाल थापर जी ने, जो सुखदेव जी के वंशज है, उन्होंने एक प्रोग्राम रखा था उसके लिए। तो फिर आज हमें बहुत बुरा लगा कि ये सब हम लोग आए थे शहीद सुखदेव जी के स्मारक पर अपना मत्था टेकने के लिए, लेकिन वो तो छोड़िए, यहाँ झगड़े ही चल रहे हैं। मतलब कहाँ पे?
क्या देखा, क्या ताला लगा?
नहीं, हम लोग गए ही नहीं ना वहाँ पे। कुछ ताला लगाया है, ऐसा हमको समझ में आया, उसके लिए हम लोग वहाँ जा नहीं सके। लेकिन आज बहुत बुरा लगा कि देश के लिए जिन लोगों ने अपना सर्वस्व अर्पण किया है, ऐसे लोगों को मतलब देश की जनता अगर उनके सामने नमन होना चाहती है तो वो भी किया नहीं जा सकता। तो ये प्रशासन ने, तो यहाँ के सरकार ने कुछ ना कुछ करके वहाँ अच्छा स्मारक बनवा के सभी लोगों को वहाँ दर्शन के लिए छोड़ना चाहिए, क्योंकि अभी पुणे में राजगुरु जी का भी बहुत बड़ा स्मारक हो रहा है और छोटा मोटा नहीं, राष्ट्रीय स्मारक उसे घोषित किया गया है। कम से कम 250-300 करोड़ रुपया खर्चा करके वो स्मारक बनेगा राजगुरु नगर में। वो स्मारक क्या थोड़ी हमारे लिए थोड़ी बनाया जाता है अकेले के लिए, वो देश का होता है, वो कोई अकेले का नहीं होता है।
डीसी मैडम ने क्या कहा? डीसी मैडम से?
डीसी मैडम के और इनके कुछ वो जो अशोक थापर जी और विशाल थापर जी के बारे में पुराने ये है, क्लैशेस है, उसके बारे में उन्होंने कहा कि अगले 10 दिन में हम लोग एक कमेटी रखेंगे और वो कमेटी के सामने क्या जो निर्णय हो।
लंबे समय से चल रहा है, अभी शहीदों को ऐसे ही भी उनकी उन्होंने शहीदी दी देश के लिए, ऐसा होकर उनको उनका भी नाम खराब किया जा रहा है दोनों की तरफ।
नाम खराब मतलब सभी लोगों का, देश का ही नाम खराब हो रहा है इसमें। आज पूरा लुधियाना का नाम ये हो गया उसमें कि यहाँ पे स्मारक होके शहीद सुखदेव जी जैसे भगत सिंह, राजगुरु सुखदेव जी का आज पूरे देश में नाम है, संपूर्ण देश में उनका पूजन किया जाता है, उनको श्रद्धांजलि या आदरांजलि अर्पित की जाती है, लेकिन ऐसा नहीं होना चाहिए। यहाँ आके बहुत दुख हुआ हमको। बस, धन्यवाद।
आज़ाद जी के वंशज हैं।
ਕੀ ਨਾਮ ਹੈ ਤੁਹਾਡਾ?
विकास शुक्ला।
वैसे क्या कहना चाहेंगे, कौन से परिवार से आते हैं?
मैं आज़ाद जी के परिवार से हूँ। पंडित शिव विनायक मिश्र, जिनको आज़ाद जी फूफा जी कहा करते थे, अंतिम समय में उनका संस्कार भी किया था और उनके यहाँ रह कर के पढ़ाई भी करी थी।
ये अब आए थे यहाँ?
क्या देखने हुआ, कहाँ पर
यहाँ पे हम लोग आए थे 2010 से आप प्रोग्राम कर रहे हैं, हम लोग आते जाते रहते हैं हमेशा, और हमारे यहाँ भी ये कोई फंक्शन होता है तो आप भी आते हैं। तो उनके परिवार से ये हैं, हम लोग आज़ाद जी के परिवार से हैं। ऐसे ही हम लोग हमेशा अभी हम लोग जाने वाले थे तो पता चला कि वहाँ पे ताला बंद कर दिया गया है, तो उसी को लेकर के पता चला कि ये कोई नए हैं, जबकि गवर्नमेंट को जब चीज़ें हैंडओवर कर दी गई तो उसकी चाबी क्यों किसी पर्सनल के पास है?
तो क्या देखा अभी सुखदेव जी के घर?
वहाँ पे तो कोई भी जा सकता है, कोई ज़रूरी नहीं XYZ कोई भी जा सकता है। वो चीज़ बिल्कुल गलत है। उसकी चाबी होनी चाहिए, सरकार के पास होना चाहिए, कोई सरकारी रिप्रेजेंटेटिव के पास होना चाहिए।
मैं जगदीश भट्ट, वीरांगना दुर्गा भाभी जो चंद्रशेखर आज़ाद, भगत सिंह, सुखदेव राजगुरु की सहयोगिनी रही हैं, उनका भतीज पुत्र हूँ और मैं लखनऊ से आया हूँ।
तो क्या करने आए थे आज यहाँ?
ये विशाल जी हर साल प्रोग्राम करते हैं आज़ादी के दीवानों के लिए, उनकी शहीदों को स्मृतियों को ताज़ा रखते हुए उनको श्रद्धांजलि देने के लिए कार्यक्रम करते हैं। उसी कार्यक्रम में आज ये 10वां कार्यक्रम कल होने जा रहा है, उसके सम्मिलित होने के लिए मेरा भी सौभाग्य कि मैं यहाँ पर आया हूँ। और यहाँ पर ये बहुत दुखद है कि जो कार्यक्रम उन्होंने आयोजित किया उसको वो करने के लिए दूसरे तमाम सारे लोग फर्जी इस तरीके से ऑब्जेक्शन कर रहे हैं, जबकि वो हर वर्ष इस तरीके का कार्यक्रम करते हैं। जिस लड़ाई के लिए, आज़ादी के लिए शहीदों ने अपना खून बहाया और आज उनके परिवार के वंशज अगर परेशान होते हैं, वो एक कार्यक्रम नहीं कर सकते। शहीदों की चिताओं पर लगेंगे हर बरस मेले, वतन पर मिटने वालों का यही बाकी निशान होगा। तो आज उनकी शहीदों की स्मृति में जब आयोजन हो रहा है तो उस पर भी रोक लगने के लिए जिला प्रशासन ने आज आश्वासन दिया है कि 10 दिन के अंदर उस मामले को सॉर्ट आउट कर देंगे।
कब प्रोग्राम? कल था।
प्रोग्राम कल होने जा रहा है गुरु नानक देव भवन लुधियाना में।
ਸਰ, ਜਿਹੜਾ ਅੱਜ ਨਈਅਰ ਪਰਿਵਾਰ ਵੱਲੋਂ ਉੱਥੇ ਪ੍ਰੋਟੈਸਟ ਕੀਤਾ ਗਿਆ, ਨਾਲ ਹੋਰ ਵੀ ਫੈਮਿਲੀ ਸੀਗੀਆਂ ਫਰੀਡਮ ਫਾਈਟਰਸ ਦੀਆਂ, ਉਹਨਾਂ ਦਾ ਕਲੇਮ ਹੈਗਾ ਕਿ ਇੱਥੇ ਜਿਹੜੇ ਗੇਟ ਬੰਦ ਸੀਗੇ ਸੁਖਦੇਵ ਥਾਪਰ ਮੈਮੋਰੀਅਲ ਦੇ, ਤੇ ਉਹ ਕਹਿੰਦੇ ਕਿ ਅਸੀਂ ਫੈਮਿਲੀ ਮੈਂਬਰ ਹੈਗੇ ਆ, ਤੇ ਜਿਹੜੇ ਤੁਹਾਡਾ ਨਾਮ ਲੈ ਕੇ ਉਹਨਾਂ ਨੇ ਕਿਹਾ ਕਿ ਉਹ ਫੈਮਿਲੀ ਮੈਂਬਰ ਨਹੀਂ ਹੈਗੇ ਨੇ। ਉਹਦੇ ਕੀ ਕਹਿਣਾ ਚਾਹੋਗੇ ਸਾਰੇ ਮਸਲੇ ਬਾਰੇ?
ਸਰ, ਪਹਿਲਾਂ ਤਾਂ ਤੁਹਾਨੂੰ ਮੈਂ ਇੱਕ ਕਲੀਅਰ ਨੋਟਿਸ ਜਿਹੜਾ ਹੈ, ਆਰਡਰਸ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟਸ ਦੇ, ਆਪਾਂ ਹਾਈ ਕੋਰਟ ਨੂੰ ਡਿਨਾਈ ਨਹੀਂ ਕਰ ਸਕਦੇ। ਵਰਬਲੀ ਤਾਂ ਮੈਂ ਵੀ ਕਹਿ ਦੂੰਗਾ ਜੀ ਭਗਵੰਤ ਮਾਨ ਜੀ ਮੇਰੇ ਤਾਇਆ ਜੀ ਹੈ, ਮੇਰੇ ਮਾਸੜ ਜੀ, ਕੁਝ ਵੀ ਕਹਿ ਦੂੰਗਾ, ਬਟ ਜਿਹੜੇ ਆਨਰੇਬਲ ਹਾਈ ਕੋਰਟ ਦੇ ਆਰਡਰਸ ਨੇ ਉਹ Vishal Nayyar versus State of Punjab and others ਹੈ। ਮੈਂ ਤੁਹਾਨੂੰ ਆਰਡਰਸ ਦਿਖਾ ਦਿੰਦਾ, ਇਹਦੇ 'ਚ ਮੈਂ ਹਾਈਲਾਈਟ ਵੀ ਕੀਤਾ ਹੋਇਆ, ਚਾਹੇ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ। ਇਹ ਇਹਨਾਂ ਵੱਲੋਂ ਸੀਗਾ ਕਿ ਜਿਹੜਾ ਸੁਖਦੇਵ ਜੀ ਦਾ ਜਿਹੜਾ ਸਮਾਰਕ ਹੈ, ਉਹ ਜਿਹੜਾ ਅਸੀਂ ਮੈਨੇਜ ਕਰ ਰਹੇ ਹਾਂ, ਅਸੀਂ ਮੀਨਸ ਮੇਰੇ ਫਾਦਰ 40 ਸਾਲ ਤੋਂ ਇਸ ਟਰਸਟ ਦੇ ਮੈਂਬਰ ਵੀ ਹੈਗੇ, ਪ੍ਰੈਜ਼ੀਡੈਂਟ ਵੀ ਹੈਗੇ, ਨਾਲੇ ਇਹ ਰੱਖ ਰਖਾਵ ਕਰ ਰਹੇ ਸੀਗੇ। ਖਾਲੀ ਵੀ ਸਾਡੇ ਵੱਲੋਂ ਕਰਾਇਆ ਗਿਆ ਸੀ ਪੈਸੇ ਦੇ ਕੇ, ਜਿਹੜਾ ਬਿਊਟੀਫਿਕੇਸ਼ਨ ਦਾ ਕੰਮ ਹੋਇਆ ਉਹ ਸਾਰਾ ਸਾਡੇ ਵੱਲ। ਇਹ ਗੱਲਾਂ ਜੱਗ ਜ਼ਾਹਿਰ ਨੇ। ਕੱਲ੍ਹ ਨੂੰ ਅਸੀਂ 10, 20, 50, 100 ਬੰਦਿਆਂ ਜਾ ਕੇ ਕਹਿ ਦਈਏ ਕਿ ਮੈਂ ਉਹਨਾਂ ਦਾ ਦੋਹਤਾ ਹੈ, ਮੈਂ ਉਹਨਾਂ ਦਾ ਪੋਤਾ ਹੈ, ਕਿਸੇ ਨੇ ਨਹੀਂ ਕਰਨਾ। ਡਾਕੂਮੈਂਟੇਸ਼ਨ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹਦੇ ਵਿੱਚ ਲਿਖਿਆ ਹੋਇਆ ਹੈ, ਰਿਸਪੋਂਡੈਂਟ ਨੰਬਰ 1 Of not including the petitioner in the management committee managing the house of Shaheed Sukhdev on behalf of the family of Shaheed Sukhdev. Clear cut ਜਿਹੜੇ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਨੇ, ਉਹ ਆਰਡਰਸ ਦੇ ਵਿੱਚ ਲਿਖਾ ਰਹੇ ਹੈ ਕਿ ਜਿਹੜੇ ਉੱਥੇ ਮੈਨੇਜ ਕਰ ਰਹੇ ਹੈ ਘਰ, ਉਹ ਸੁਖਦੇਵ ਜੀ ਦੇ ਵਾਰਸ ਨੇ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਇੱਕ ਇਹਨਾਂ ਨੇ ਰਿਟ ਪਾਈ 2020 ਦੇ ਵਿੱਚ, ਉਸ ਤੋਂ ਬਾਅਦ ਪਾਈ 2021 ਦੇ ਵਿੱਚ। ਇਹਦੇ ਜਿਹੜੇ ਆਰਡਰਸ ਹੈ 23 ਮਈ 2001 ਦੇ ਵਿੱਚ, "In the view of the above, finding no merits in the petition, the same is dismissed." ਇਹਦੇ ਵਿੱਚ ਇਹਨਾਂ ਨੂੰ ਇਹ ਮੰਗਿਆ ਗਿਆ ਸੀ ਕਿ ਜਿਹੜੇ ਤੁਹਾਡੇ ਕੋਲ ਲੀਗਲ ਡਾਕੂਮੈਂਟਸ ਹੈਗੇ, ਉਹ ਪ੍ਰੋਡਿਊਸ ਕਰੋ। ਇਹਨਾਂ ਨੇ ਉਸ ਟਾਈਮ ਹਾਈ ਕੋਰਟ ਦੇ ਵਿੱਚ ਕਿਉਂ ਨਹੀਂ ਪ੍ਰੋਡਿਊਸ ਕੀਤੇ? ਸਾਡਾ ਤਾਂ ਸਵਾਲ ਇਹ ਹੈ ਕਿ ਤੁਸੀਂ ਜਾ ਕੇ ਪੰਜ ਸੱਤ ਸ਼ਹੀਦ ਪਰਿਵਾਰਾਂ ਨੂੰ ਤੁਸੀਂ ਆਪਣੇ ਨਾਲ ਖੜਾ ਕੇ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ। ਸ਼ਹੀਦ ਸੁਖਦੇਵ ਜੀ ਦੇ ਬੜੇ ਪ੍ਰੋਗਰਾਮ ਹੁੰਦੇ ਆ, ਭਗਤ ਸਿੰਘ ਜੀ ਦੇ ਬਹੁਤ ਪ੍ਰੋਗਰਾਮ ਹੁੰਦੇ ਆ। ਕਿਆ ਆਪਾਂ ਇੱਕ ਪ੍ਰੋਗਰਾਮ ਕਰਾ ਕੇ ਉਹਨਾਂ ਦੇ ਵਾਰਿਸ ਕਹਿਲਾਵਾਂਗੇ? ਵਾਰਿਸ ਤਾਂ ਸਾਰਾ ਹਿੰਦੁਸਤਾਨ ਹੈ, ਬਟ ਜਿਹੜੀ ਉਹਨਾਂ ਦੀ ਜੈਨੂਇਨ ਬਲੱਡ ਲਾਈਨ ਹੈ, ਉਹ ਐਡਮਿਨਿਸਟ੍ਰੇਸ਼ਨ ਕੋਲ ਵੀ ਹੈ, ਗਵਰਨਮੈਂਟ ਕੋਲ ਵੀ ਹੈ, ਗਵਰਨਮੈਂਟ ਆਫ ਇੰਡੀਆ ਕੋਲ ਵੀ ਹੈ। ਐਵੇਂ ਨਹੀਂ ਪ੍ਰਧਾਨ ਮੰਤਰੀ ਮੋਦੀ ਜੀ ਏਜੰਸੀਆਂ ਬੈਠੀਆਂ, ਉਹਨਾਂ ਤੱਕ ਪਹੁੰਚਣਾ ਕੋਈ ਸੌਖਾ ਨਹੀਂ ਹੈਗਾ। ਉਹਨਾਂ ਨੇ ਫਾਦਰ ਸਾਹਿਬ ਨੂੰ ਸਾਡੇ ਆਨਰ ਕੀਤਾ ਹੈ। ਮੇਰੇ ਦਾਦਾ ਜੀ ਨੂੰ ਇੰਦਰਾ ਗਾਂਧੀ ਨੇ ਤਾਮਲ ਪੱਤਰ ਦੇਣ ਲੱਗੇ, ਉਹਨਾਂ ਨੇ ਕਿਹਾ ਸਾਨੂੰ ਤਾਂ ਸ਼ਹੀਦ ਸੁਖਦੇਵ ਜੀ ਦਾ ਸਨਮਾਨ ਚਾਹੀਦਾ। ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਸ਼ਹੀਦ ਸੁਖਦੇਵ ਜੀ ਦੇ ਪ੍ਰਤੀ ਕਰ ਰਹੇ ਹਾਂ। ਸਾਨੂੰ ਇਹਦੇ ਵਿੱਚ ਨਾ ਕੋਈ ਸਰਕਾਰ ਤੋਂ ਕੋਈ ਬੈਨੀਫਿਟ ਚਾਹੀਦਾ, ਸਾਨੂੰ ਤਾਂ ਉਹਨਾਂ ਦਾ ਮਾਨ ਸਨਮਾਨ ਚਾਹੀਦਾ। ਇਸ ਕਰਕੇ ਇਹ ਫਾਲਸ ਲੋਕ ਨੇ, ਇਹ ਕੁਝ ਸ਼ਰਾਰਤੀ ਅਨਸਰ ਨੇ ਜਿਹੜਾ ਕਿ ਉਹਨਾਂ ਵੱਲੋਂ ਫੰਡ ਇਕੱਠੇ ਕਰਦੇ, ਲੋਕਾਂ ਵੱਲੋਂ ਪ੍ਰੋਗਰਾਮ ਕਰਨਾ। ਵਿਸ਼ਾਲ ਨਈਅਰ ਨੂੰ ਇੱਕ ਸਵਾਲ ਹੈ, ਉਹਦਾ ਪਰਸਨਲ ਕਾਰੋਬਾਰ ਕੀ ਹੈ? ਮੈਂ ਪੁੱਛੂੰਗਾ। ਮੈਨੂੰ ਅੱਜ ਹੀ ਸਵੇਰੇ ਪਤਾ ਲੱਗਿਆ ਕਿ ਨਾ ਉਹਦਾ ਕੋਈ ਕਾਰੋਬਾਰ ਹੈ। ਉਹਦੇ ਫਾਦਰ ਸਾਹਿਬ ਸੀ ਸ਼੍ਰੀ ਵਿਨੋਦ ਜੀ, ਜਿਹੜੇ ਕਿ ਸਵਰਗਵਾਸ ਹੋ ਗਿਆ। ਉਹ ਇੱਕ ਕਿੰਗਫਿਸ਼ਰ ਦੀ ਦੁਕਾਨ ਤੇ ਕੰਮ ਕਰ ਜਿਹੜੀ ਸ਼ਰਾਬ ਦੀ। ਕਿਆ ਸ਼ਹੀਦ ਦਾ ਕੋਈ ਵਾਰਸ ਹੋਊਗਾ ਜਿਹੜਾ ਕੋਈ ਸ਼ਰਾਬ ਦੇ ਠੇਕੇ ਤੇ ਕੰਮ ਕਰੂਗਾ? ਇਹ ਠੇਕੇ ਕਈ ਵਾਰ ਇਹ ਦੁਕਾਨ ਲੈ ਲੈਂਦਾ ਗਲਾਡਾ ਤੋਂ ਅਲਾਟ ਕਰਾ ਕੇ। ਉਹ ਗਲਾਡਾ ਪਿੰਕ ਮਾਰਕੀਟ ਤੁਸੀਂ ਚਲੇ ਜਾਓ, ਉੱਥੇ ਜਾ ਕੇ ਪੁੱਛ ਲਓ। ਇਹ ਸਿਰਫ ਸ਼ਹੀਦ ਸੁਖਦੇਵ ਜੀ ਨੂੰ ਕੈਸ਼ ਕਰਨਾ ਚਾਹੁੰਦੇ, ਹੋਰ ਕੁਝ ਨਹੀਂ ਹੈਗਾ।
ਤੇ ਸਰ, ਜਿਹੜਾ ਉਹ ਬਲੇਮ ਕਰ ਰਹੇ ਨੇ ਕਿ ਇੱਥੇ ਤਾਲੇ ਲਾਏ ਗਏ ਸੀਗੇ ਸਵੇਰੇ ਤੇ ਉਹਨਾਂ ਨੇ ਵੀਡੀਓ ਵੀ ਇੱਕ ਜਿਹੜੀ ਹੈ
ਸਰ, ਵੀਡੀਓ ਮੈਨੂੰ ਪਤਾ ਲੱਗਿਆ ਸੀ 15 ਕੁ ਦਿਨ ਪਹਿਲਾਂ ਵੀ ਉਹ ਇੱਥੇ ਆਇਆ ਸੀਗਾ, ਅਸੀਂ ਨਹੀਂ ਸੀਗੇ, ਸੰਡੇ ਦਾ ਦਿਨ ਸੀ। ਇਹਦੇ ਸ਼ਾਇਦ ਲਾਈਵ ਤੇ ਵੀ ਹੈਗੀ ਹੈ ਤੇ ਇਹਨੇ ਪਾਇਆ ਹੋਇਆ ਇੱਥੇ ਗੰਦ ਪਿਆ ਹੋਇਆ, ਕੁਝ ਪਿਆ। ਸਮਾਰਕ ਜਿਹੜਾ ਹੈਗਾ ਖੁੱਲਾ ਹੁੰਦਾ। ਇਹਦੇ ਵਿੱਚ ਤੁਹਾਨੂੰ ਦੱਸਦਾ, ਜਿਹੜੇ 2012 ਦੇ 13 ਦੇ ਆਰਡਰ ਸੀਗੇ, ਜਿਹਦੇ ਵਿੱਚ Deputy Commissioner Ludhiana, Honourable High Court ਨੇ ਡਿਸੀਜਨ ਦਿੱਤਾ ਸੀਗਾ ਕਿ ਆਰਕਿਓਲੋਜੀ ਦਾ ਹੈੱਡ ਤੇ ਅਸ਼ੋਕ ਥਾਪਰ as a trustee, as a ਪਰਿਵਾਰ ਦੇ ਮੈਂਬਰ ਉਹਨਾਂ ਦੇ ਐਸੋਸੀਏਟ ਰਹਿਣਗੇ। ਤਿੰਨ ਮੈਂਬਰੀ ਕਮੇਟੀ ਬਣ ਗਈ ਸੀਗੀ ਤੇ ਉਸ ਤੋਂ ਬਾਅਦ ਇੱਕ ਚਾਬੀ ਸਾਡੇ ਕੋਲ ਹੈ, ਇੱਕ ਐਡਮਿਨਿਸਟ੍ਰੇਸ਼ਨ ਕੋਲ ਤੇ ਇੱਕ ਆਰਕਿਓਲੋਜੀ ਦਾ ਕਲਰਕ ਆ ਕੇ ਇੱਥੇ ਬੈਠਦਾ। ਉਹ 3 ਦਿਨ ਆ ਕੇ ਬੈਠਦਾ। ਕਿਉਂ 3 ਦਿਨ ਬੈਠਦਾ? 3 ਦਿਨ ਉਹਦੀ ਡਿਊਟੀ ਕਿਤੇ ਹੋਰ ਹੁੰਦੀ, 3 ਦਿਨ ਇੱਥੇ ਹੁੰਦੀ ਹੈ। ਇੱਕ ਚੀਜ਼ ਸਾਡੇ ਕੋਲ ਹੈਗੀ ਆ, ਠੀਕ ਹੈ। ਉਸ ਤੋਂ ਬਾਅਦ ਕੀ ਹੈ, ਜਦ ਵੀ ਕੋਈ ਵੀਆਈਪੀ ਆਂਦਾ, ਸਾਨੂੰ ਇਨਫੋਰਮੇਸ਼ਨ ਆਈ ਦੀ, ਅਸੀਂ ਉਹਨਾਂ ਲਈ ਘਰ ਖੋਲ੍ਹ ਲੈਂਦੇ ਹਾਂ। ਅੱਜ ਕਲਰਕ ਆਇਆ ਸੀਗਾ ਸਵੇਰੇ, ਉਹਨੂੰ ਕੋਈ ਐਮਰਜੈਂਸੀ ਕੰਮ ਪੈ ਗਿਆ, ਉਹ ਚਲਾ ਗਿਆ। ਬਟ ਮੈਨੂੰ ਜਿਹੜਾ ਡੀਸੀ ਮੈਮ ਦਾ ਵੀ ਫੋਨ ਆਇਆ, ਐਸਡੀਐਮ ਸਾਹਿਬ ਦਾ ਵੀ ਫੋਨ ਆਇਆ, ਸਾਰਿਆਂ ਦੇ ਕਾਲ ਆਇਆ। ਅਸੀਂ ਕਿਹਾ ਕੋਈ ਆਨਰੇਬਲ ਜੱਜ ਕੋਈ ਆਉਣਾ ਚਾਹੁੰਦਾ, ਕੋਈ ਸ਼ਹੀਦ ਪਰਿਵਾਰ ਆਉਣਾ ਚਾਹੁੰਦੇ ਆ, they are most welcome, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਕੱਲ 15 ਮਈ ਸੀ, ਕੱਲ ਸਮਾਰਕ ਬੰਦ ਸੀਗਾ, ਬਟ ਕੱਲ ਅਸੀਂ ਆਪਣੇ ਵੱਲੋਂ ਖੋਲ੍ਹਿਆ ਹੋਇਆ ਸੀਗਾ। ਅਸੀਂ ਇੱਕ ਨੁਮਾਇੰਦਾ ਖੜਾਇਆ ਹੋਇਆ ਸੀ ਇੱਥੇ, ਕਈ ਲੋਕਾਂ ਨੇ ਆ ਕੇ ਪ੍ਰੋਗਰਾਮ ਕੀਤਾ। ਇੱਕ ਬੰਦਾ ਜਿਹੜਾ ਆਪਣੇ ਆਪ ਨੂੰ ਨਕਲੀ ਵਾਰਿਸ ਕਹਿੰਦਾ, ਠੀਕ ਹੈ, ਔਰ ਉਹ ਹਾਈ ਕੋਰਟ ਦੇ ਵਿੱਚੋਂ ਡਿਨਾਈਡ ਹੈ, ਤੇ ਆਪਾਂ ਉਹਨੂੰ ਕਿੱਦਾਂ ਐਂਟਰਟੇਨ ਕਰ ਲਾਂਗੇ? ਕੱਲ ਨੂੰ ਆ ਕੇ ਕੋਈ ਸਮਾਰਕ ਨੂੰ ਨੁਕਸਾਨ ਪਹੁੰਚਾ ਦੇਵੇ।
ਮਤਲਬ ਇਸ ਕਰਕੇ ਮੇਰੀ ਬੇਨਤੀ ਹੈ ਐਡਮਿਨਿਸਟ੍ਰੇਸ਼ਨ ਨੂੰ ਵੀ ਤੇ ਪੰਜਾਬ ਗੌਰਮੈਂਟ ਨੂੰ ਵੀ, ਤੇ ਇੱਦਾਂ ਦੇ ਬੰਦਿਆਂ ਨੂੰ ਨਕੇਲ ਪਾਈ ਜਾਵੇ। ਇਹਦੇ ਤੇ ਤਾਂ ਪਰਚਾ ਬਣਦਾ, ਇਹਦੇ ਤੇ ਤਾਂ ਹੱਕਤ, ਇਹ ਮੈਂ ਹੱਕ ਦਾ ਦਾਅਵਾ ਕਰੂੰਗਾ, ਮਾਨਹਾਨੀ ਦਾ ਦਾਅਵਾ ਵੀ ਮੈਂ ਇੱਥੇ ਜਲਦ ਕਰੂੰਗਾ। ਇਹ ਆਨਰੇਬਲ ਕੋਰਟ ਦੇ ਆਰਡਰ ਹੈ, ਇਹਨੂੰ ਅੱਗੇ ਪਰਸਿਊ ਕਿਉਂ ਨਹੀਂ ਕੀਤਾ ਗਿਆ? ਕਿਉਂ ਇੱਥੇ FIR ਦਰਜ ਨਹੀਂ ਹੋਈ? ਇਹ ਬੜਾ ਵੱਡਾ ਸਵਾਲ ਹੈ। ਕਿਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਪੁਰਾਣੇ ਸੀਗੇ, ਇਹਦੇ ਨਾਲ ਰਲੇ ਤਾਂ ਨਹੀਂ ਹੋਏ ਸੀਗੇ? ਇਹ ਜਿਹੜਾ ਜਾ ਕੇ ਉੱਥੇ ਬੜਕਾ ਮਾਰਦਾ, ਜਿਹੜਾ ਬੰਦਾ ਇੱਕ ਚੋਰ ਹੈ, ਉਹ ਚੋਰੀ ਕਰਦਾ ਪਿਆ ਔਰ ਐਡਮਿਨਿਸਟ੍ਰੇਸ਼ਨ ਨੂੰ ਸਾਹਮਣੇ ਨਜ਼ਰ ਆ ਰਿਹਾ, ਇੱਥੇ ਪਰਚਾ ਕਿਉਂ ਨਹੀਂ ਦਰਜ ਹੁੰਦਾ? FIR ਕਿਉਂ ਨਹੀਂ ਦਰਜ ਹੁੰਦੀ ਇੱਥੇ?
ਹੁਣ ਤੁਸੀਂ ਆਪਣੇ ਵੱਲੋਂ ਕਾਰਵਾਈ ਕਰੋਗੇ ਇਹਦੇ ਤੇ?
ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰਕੇ ਇਹਦੇ ਜਿਹੜੇ LAs ਨੇ, ਸਾਡੇ LAs ਨੇ, ਉਹਨਾਂ ਨਾਲ ਜਲਦ ਤੋਂ ਜਲਦ ਅਸੀਂ, ਕਿਉਂਕਿ ਕੱਲ੍ਹ ਸ਼ਨੀਵਾਰ ਐਤਵਾਰ ਹੈ, ਅਸੀਂ ਜਲਦ ਇੱਥੇ ਕਾਨੂੰਨੀ ਕਾਰਵਾਈ ਕਰਾਵਾਂਗੇ।